ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਤੇ ਆਲਰੇਡੀ ਜਿਹੜੀਆਂ ਬਹੁਤ ਸਾਰੀਆਂ ਵੀਡੀਓਜ਼ ਅੱਜ ਕੱਲ੍ਹ ਬਣ ਰਹੀਆਂ, ਕਦੀ ਮੈਂ ਤੁਹਾਨੂੰ ਫੇਸ ਪੈਕ, ਕਦੀ ਮੈਂ ਤੁਹਾਨੂੰ ਫੇਸ ਕਰੀਮ ਬਾਰੇ ਦੱਸ ਰਹੀ ਹਾਂ। ਔਰ ਮੈਂ ਤੁਹਾਨੂੰ ਦੱਸਾਂ, ਇਹ ਨੈਚੁਰਲੀ ਇੰਨੀਆਂ ਕੁ ਵਧੀਆ, ਇੰਨੀਆਂ ਕੁ ਮਤਲਬ ਬਹੁਤ ਜ਼ਿਆਦਾ, ਦੇਖੋ ਜਿਹ 'ਚ ਆਯੁਰਵੇਦਾ ਆ ਜਾਂਦਾ ਹੈ ਨਾ, ਤੁਸੀਂ ਉਹ ਸਮਝ ਲਓ ਕਿ ਕੁਦਰਤ ਤੋਂ ਪਰੇ ਨਹੀਂ, ਆਪਾਂ ਕੁਦਰਤ ਦੇ ਨਾਲ ਹੀ ਆ। ਸਾਡੀ ਸਕਿਨ, ਸਾਡਾ ਇੰਟਰਨਲ ਆਰਗਨਸ ਜਿਹੜੇ ਆ ਉਹ ਖੁਸ਼ ਹੀ ਰਹੂਗੇ। ਸੋ ਅੱਜ ਮੈਂ ਹੁਣ ਇੱਕ ਹੋਰ ਚੀਜ਼ ਤੁਹਾਨੂੰ ਇੰਟਰੋਡਿਊਸ ਕਰਨ ਵਾਲੀ, ਮੈਂ ਤੁਹਾਨੂੰ ਵਾਅਦਾ ਕੀਤਾ ਸੀ ਕਿ ਮੈਂ ਹੋਰ ਪ੍ਰੋਡਕਟਸ ਵੀ ਇੰਟਰੋਡਿਊਸ ਕਰੂੰਗੀ। ਸੋ ਅੱਜ ਮੈਂ ਇੰਟਰੋਡਿਊਸ ਕਰਨ ਵਾਲੀ ਹਾਂ ਇੱਕ ਬਹੁਤ ਵਧੀਆ ਹੇਅਰ ਆਇਲ। ਇਹ ਵਾਲਾ ਜਿਹੜਾ ਹੇਅਰ ਆਇਲ ਹੈ ਨਾ, ਫੈਂਟੈਸਟਿਕ ਫੈਂਟੈਸਟਿਕ ਹੇਅਰ ਆਇਲ ਹੈ। ਇਹ ਮੈਂ ਆਲਰੇਡੀ ਖੁਦ ਯੂਜ਼ ਕਰ ਰਹੀ ਹਾਂ ਤੇ ਸਰਦੀਆਂ ਕਰਕੇ ਥੋੜਾ ਜਿਹਾ ਇਹਦੇ ਜਿਹੜੇ ਇੰਗਰੀਡੀਐਂਟਸ ਇਹਦੇ ਵਿੱਚ ਹੈਗੇ ਆ, ਉਹਨਾਂ ਕਰਕੇ ਇਹ ਜੰਮ ਜਾਂਦਾ, ਠੀਕ ਹੈ। ਮੈਂ ਇਹਦੀ ਪੈਕਿੰਗ ਪ੍ਰੋਪਰ ਤੁਹਾਨੂੰ ਦਿਖਾ ਦਿੰਦੀ ਹਾਂ। ਇਸ ਤਰੀਕੇ ਨਾਲ ਇਹ ਇਹਦੀ ਜਿਹੜੀ ਪੈਕਿੰਗ ਹੁੰਦੀ ਹੈ, ਫਿਰ ਤੁਸੀਂ ਇਹਨੂੰ ਪ੍ਰੋਪਰ ਇੱਥੋਂ ਇੱਦਾਂ ਖੋਲ੍ਹਦੇ ਹੋ, ਠੀਕ ਹੈ। ਹਾਲੇ ਫਿਲਹਾਲ ਇਹ ਪੂਰਾ ਬੰਦ ਹੈ। ਅਗਰ ਇਹਨੂੰ ਤੁਸੀਂ ਇੱਦਾਂ ਖੋਲ੍ਹਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਹੇਅਰ ਆਇਲ ਜਿਹੜਾ ਯੂਜ਼ ਕਰ ਸਕਦੇ ਹੋ। ਇਹ ਹੈਗਾ ਐਕਚੁਅਲੀ ਨੀਲੀ ਭ੍ਰਿੰਗੰਦੀ ਕਿਰਮ, ਠੀਕ ਹੈ, ਨੀਲ ਭ੍ਰਿੰਗਾਦੀ ਕੇਰਮ ਇਹਨੂੰ ਬੋਲਦੇ ਆ ਪ੍ਰੋਪਰ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇਹ ਇਹ ਇੱਧਰਲੇ ਨਹੀਂ ਐਕਚੁਅਲੀ ਹੈਗੇ, ਪ੍ਰੋਪਰ ਆਯੁਰਵੈਦਿਕ ਹੈਗੇ ਆ ਔਰ ਇਹ ਇੱਧਰ ਨਹੀਂ ਆਉਂਦੇ, ਸਾਊਥ ਤੋਂ ਹੀ ਐਕਚੁਅਲੀ ਪ੍ਰੋਪਰ ਇਹਨਾਂ ਦਾ ਹੈਗਾ। ਔਰ ਇਹਨਾਂ ਦੇ ਵਿੱਚ ਜਿਹੜੇ ਇੰਗਰੀਡੀਐਂਟਸ ਹੈਗੇ ਆ, ਮਤਲਬ ਮਾਈਂਡ ਬਲੋਇੰਗ ਇੰਗਰੀਡੀਐਂਟਸ ਹੈ। ਔਰ ਇਹਨਾਂ ਦੀ ਵਜ੍ਹਾ ਨਾਲ ਜਿਨ੍ਹਾਂ ਦੇ ਵਾਲ ਝੜਦੇ ਆ, ਜਿਨ੍ਹਾਂ ਦੇ ਵਾਲਾਂ ਦੀ ਵੋਲਿਊਮ ਨਹੀਂ ਹੈਗੀ, ਕੁਝ ਸਮੇਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੇਰੇ ਖੁਦ ਦੇ ਵਾਲ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਜਿਹੜੇ ਝੜਨ ਲੱਗ ਗਏ ਸੀਗੇ, ਵੋਲਿਊਮ ਬਹੁਤ ਜ਼ਿਆਦਾ ਘੱਟ ਹੋ ਗਈ ਸੀ, ਤਾਂ ਇਸ ਚੀਜ਼ ਨੇ ਬਹੁਤ ਜ਼ਿਆਦਾ ਉੱਤੇ ਇਫੈਕਟ ਪਾਇਆ। ਤੁਹਾਡੇ ਹੇਅਰਸ ਦੀ ਲੰਬਾਈ ਵੀ ਵੱਧਦੀ ਹੈ, ਵੋਲਿਊਮ ਵੀ ਵੱਧਦਾ ਹੈ, ਉਹਦੇ 'ਚ ਜਾਨ ਪੈਂਦੀ ਹੈ ਔਰ ਤੁਹਾਨੂੰ ਆਪਣੇ ਵਾਲ ਅੱਛੇ ਲੱਗਦੇ। ਕਿਉਂਕਿ ਦੇਖੋ, ਅਗਰ ਸਿਰ ਦੇ ਵਾਲ ਐਨ ਭਾਰੀ ਭਰਕਮ ਤੇ ਵਧੀਆ ਹੋਣ ਨਾ, ਤੇ ਜਿਹੜੀ ਇੱਕ ਗੁੱਤ ਗੁੰਨੀ ਹੋਵੇ, ਠੀਕ ਹੈ, ਔਰ ਪ੍ਰੋਪਰ ਉਹਦੇ ਵਿੱਚ ਜਿਹੜਾ ਇੱਕ ਮਤਲਬ ਇੱਕ ਪੋਜ਼ੀਟਿਵ ਔਰਾ ਹੀ ਬਣ ਜਾਂਦਾ, ਕਿਉਂਕਿ ਵਾਲਾਂ ਦੇ ਨਾਲ ਹੀ ਦੇਖੋ ਸਭ ਕੁਛ ਹੈ। ਅਗਰ ਤੁਸੀਂ ਵਾਲ ਤੁਹਾਡੇ ਵਧੀਆ ਗੁੱਡ ਪੋਨੀ ਕਰਦੇ ਹੋ ਜਾਂ ਫਿਰ ਤੁਸੀਂ ਗੁੱਤ ਗੁੰਨਦੇ ਹੋ ਤਾਂ ਕਿੰਨੀ ਵਧੀਆ ਲੱਗਦੀ ਹੈ। ਫਿਰ ਸੂਟ ਪਾਇਆ ਹੋਵੇ ਜਾਂ ਜੋ ਵੀ ਤੁਹਾਡੀ ਫੈਸ਼ਨ ਸੈਂਸ ਹੈਗੀ, ਉਹਦੇ ਨਾਲ ਬਹੁਤ ਅੱਛੇ ਲੱਗਦੇ। ਸੋ ਇਹ ਬਹੁਤ ਅੱਛਾ ਹੈ and price is very very genuine. ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦਾ ਪ੍ਰਾਈਸ ਵੀ। ਯੈਸ, ਦੋ ਸੌ ਐਮ ਐਲ ਦੀ ਇਹ ਜਿਹੜੀ ਬੋਟਲ ਹੈ ਉਹ ਤੁਹਾਨੂੰ ਜਸਟ ਤਿੰਨ ਸੌ ਰੁਪੀਸ 'ਚ ਪਏਗੀ। ਔਰ ਇਹ ਇੱਦਾਂ ਨਹੀਂ ਹੈ ਕਿ ਮਹੀਨੇ 'ਚ ਖਤਮ, ਘੱਟੋ ਘੱਟ ਵੀ ਤਿੰਨ ਚਾਰ ਮਹੀਨੇ ਆਰਾਮ ਨਾਲ ਚੱਲ ਜਾਂਦੀ ਹੈ। ਅਗਰ ਤੁਸੀਂ ਇਹਨੂੰ ਰੈਗੂਲਰ ਵੀ ਲਾਉਂਦੇ ਹੋ ਜਾਂ ਹਫਤੇ ਦੇ ਵਿੱਚ ਦੋ ਵਾਰ ਵੀ ਲਗਾਓ ਨਾ ਆ ਬਿਫੋਰ ਵਾਸ਼, ਜਿੱਦਾਂ ਤੁਸੀਂ ਕੱਲ੍ਹ ਵਾਸ਼ ਕਰਨੇ ਆ ਆਪਣੇ ਵਾਲ, ਅੱਜ ਸਾਰਾ ਦਿਨ ਆਪਣੇ ਸਿਰ 'ਤੇ ਇਹਨੂੰ ਲਗਾ ਕੇ ਰੱਖੋ ਔਰ ਨੈਕਸਟ ਡੇ ਤੁਸੀਂ ਵਾਸ਼ ਕਰੋ, ਤੁਸੀਂ ਦੇਖਿਓ ਤੁਹਾਨੂੰ ਅਲੱਗ ਹੀ ਇਹਦੇ ਵਿੱਚ ਜਿਹੜੀ ਵਾਲਾਂ ਦੀ ਚਮਕ ਹੈਗੀ ਆ, ਜਿਹੜੇ ਵਾਲ ਤੁਹਾਡੇ ਸ਼ਾਈਨ ਕਰਦੇ ਆ, ਐਵੇਂ ਫਿਜ਼ੀ ਜਿਹੇ।
ਹੇਅਰ ਹੁੰਦੇ ਆ ਉਹ ਨਹੀਂ ਹੁੰਦੇ, ਇੱਕਦਮ ਸਟ੍ਰੇਟ ਹੇਅਰ ਇਹਦੇ ਨਾਲ ਹੋ ਜਾਂਦੇ ਆ। ਕਾਫੀ ਮਤਲਬ ਬੈਸਟ ਮੈਂ ਇਹਨੂੰ ਮੰਨਦੀ ਹੈਗੀ ਆ। ਸੋ ਤੁਸੀਂ ਅਗਰ ਇਹ ਆਰਡਰ ਕਰਨਾ ਤਾਂ ਤੁਹਾਨੂੰ ਤੁਸੀਂ ਆਰਡਰ ਇਹ ਪਲੇਸ ਕਰ ਸਕਦੇ ਹੋ। ਵੈਰੀ ਜੈਨੂਅਨ ਰੇਟਸ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਜੋ ਵੀ ਇਹਨਾਂ ਤੇ ਡਿਸਕਾਊਂਟ ਵੀ ਚੱਲਣਗੇ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗੀ। ਓਕੇ, ਨੈਕਸਟ ਇਹਦੇ ਵਿੱਚ ਸਾਡੇ ਕੋਲ ਹੈਗਾ ਇੱਕ ਕੇਸਨੀ ਆਇਲ ਹੇਅਰ ਕੇਅਰ ਨੈਚੁਰਲੀ। ਇਹ ਵੀ ਸਪੈਸ਼ਲ ਜਿਨ੍ਹਾਂ ਦੇ ਜਿਹੜੇ ਵਾਲ ਬਹੁਤ ਜ਼ਿਆਦਾ ਝੜਦੇ ਆ, ਔਰ ਇਹਦੇ ਵਿੱਚ ਸਪੈਸ਼ਲ ਕੀ ਹੈਗਾ ਕਿ ਜਿਨ੍ਹਾਂ ਦੀ ਜਿਹੜੀ ਸਕੈਲਪ ਹੈ ਬਹੁਤ ਜ਼ਿਆਦਾ ਡਰਾਈ ਹੁੰਦੀ ਹੈ ਔਰ ਡੈਂਡਰਫ ਬਣ ਬਣ ਕੇ ਜਿਹੜੀ ਉਹ ਉਤਰਦੀ ਹੈਗੀ ਹੈ ਸਕਿਨ, ਉਹ ਬਹੁਤ ਜ਼ਿਆਦਾ ਕਈ ਵਾਰ ਸਾਨੂੰ ਸ਼ਰਮਿੰਦਾ ਵੀ ਹੋਣਾ ਪੈਂਦਾ, ਸਾਨੂੰ ਇੱਦਾਂ ਲੱਗਦਾ ਰਹਿੰਦਾ ਕਿ ਹੇਅਰ ਮਤਲਬ ਡੈਂਡਰਫ ਡਿੱਗੀ ਜਾ ਰਹੀ ਹੈ, ਜਾਂ ਹਲਕਾ ਜਿਹਾ ਤੁਸੀਂ ਸਿਰ 'ਤੇ ਇੱਦਾਂ ਕਰਦੇ ਹੋ ਤਾਂ ਡੈਂਡਰਫ ਬਹੁਤ ਜ਼ਿਆਦਾ, ਜਾਂ ਕੰਘੀ ਕਰਦੇ ਹੋ, ਕੰਘੀ ਦੇ ਵਿੱਚ ਡੈਂਡਰਫ ਆ ਜਾਂਦੀ ਹੈ, ਤੇ that is not much better. So ਉਹਦੇ ਲਈ ਇਹ ਚੀਜ਼ ਇਹ ਚੀਜ਼ ਹੈਗੀ proper Ayurvedic Kesni oil, it's very good and ਇਹ three forty rupees the, it's hundred M L and ਇਹ ਤੁਸੀਂ ਰੈਗੂਲਰ ਵੀ ਲਾ ਸਕਦੇ ਹੋ, ਹਫਤੇ 'ਚ ਦੋ ਵਾਰ ਵੀ ਲਾ ਸਕਦੇ ਹੋ, ਤਿੰਨ ਵਾਰ ਵੀ ਲਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਹੈ। ਔਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਗਰ ਇਹਨੂੰ ਥੋੜ੍ਹਾ ਗਰਮ ਕਰਕੇ ਕੋਸਾ ਲਾਓ ਤੇ ਬਹੁਤ ਜਲਦੀ ਤੁਹਾਨੂੰ ਇਹਦੇ ਫਰਕ ਦਿਸੂਗੇ। ਇਹਦੇ ਨਾਲ ਵੀ ਤੁਹਾਡੇ ਵਾਲਾਂ ਦੀ ਵੋਲੀਅਮ ਵੀ ਵੱਧਦੀ ਆ, ਵਾਲ ਜਿਹੜੇ ਝੜਨੋਂ ਵੀ ਹਟਦੇ ਆ ਔਰ ਵਾਲਾਂ ਦੀ ਸ਼ਾਈਨ ਵੀ ਵੱਧਦੀ ਆ। ਹੁਣ ਤੀਜਾ ਤੇ ਇੰਪੋਰਟੈਂਟ ਆਇਲ, ਇਹ ਥੋੜ੍ਹਾ ਜਿਹਾ ਐਕਸਪੈਂਸਿਵ ਹੈ, ਬਟ ਉਹਨਾਂ ਵਾਸਤੇ ਜਿਨ੍ਹਾਂ ਦੇ ਉਮਰ ਤੋਂ ਪਹਿਲਾਂ ਹੀ ਵਾਲ ਜਿਹੜੇ ਆ ਚਿੱਟੇ ਹੋ ਜਾਂਦੇ ਆ, ਮੁੰਡੇ ਆ ਕੁੜੀਆਂ ਜਿਹੜੇ ਮਰਜ਼ੀ, ਤੇ ਇਹ ਹੈਗਾ ਕੁਮਕੁਮਾਦੀ ਆਇਲ ਹੈਗਾ, ਠੀਕ ਹੈ। ਇਹਦੀ ਪੈਕਿੰਗ ਇੱਦਾਂ, ਠੀਕ ਹੈ, ਔਰ ਇਹ ਬਹੁਤ ਹੀ ਜ਼ਿਆਦਾ, I think it's ten M L, ten M L of five hundred M R P. ਇਹ ਦਸ ਐਮ ਐਲ ਦੀ ਸ਼ੀਸ਼ੀ ਹੈ ਸਿਰਫ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਔਰ ਇਹ ਦਸ ਐਮ ਐਲ ਦੀ ਜਿਹੜੀ ਸ਼ੀਸ਼ੀ ਹੈਗੀ ਹੈ, ਇਹ ਤੁਹਾਨੂੰ ਪੰਜ ਸੌ ਰੁਪੀਸ ਦੀ ਪਊਗੀ ਔਰ ਵਿਦਇਨ ਨੱਬੇ ਡੇਜ਼ ਤੁਹਾਨੂੰ ਇਹਦਾ ਜਿਹੜਾ ਅਸਰ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਡਰੋਪਸ ਦੇ ਵਿੱਚ ਆਉਂਦਾ, ਉੱਪਰੋਂ ਤੁਸੀਂ ਜਦੋਂ ਇਹਨੂੰ ਪ੍ਰੈਸ ਕਰੋਗੇ ਤਾਂ ਇਹਦੇ ਵਿੱਚੋਂ ਇਸ ਤਰੀਕੇ ਨਾਲ ਜਿਹੜੀ ਡਰੋਪਸ ਹੈ ਤੁਸੀਂ ਦੇਖ ਸਕਦੇ ਹੋ, ਠੀਕ, ਡਰੋਪਸ। ਸੋ ਇਹ ਤੁਸੀਂ ਜਿਹੜੀਆਂ ਡਰੋਪਸ ਹੈ ਆਪਣੇ ਜੜ੍ਹਾਂ 'ਤੇ ਆਪਣੇ ਜਿੱਦਾਂ ਚੀਰ ਕੱਢ ਕੇ ਉਹਦੇ ਵਿੱਚ ਇੱਦਾਂ ਲਗਾਉਣੀ ਹੁੰਦੀ ਹੈ ਔਰ ਹਲਕੀ ਜਿਹੀ ਉਹਨੂੰ ਹੱਥਾਂ ਨਾਲ ਮਸਾਜ ਕਰਨੀ ਹੁੰਦੀ ਹੈ and after massage within ninety days ਤੁਹਾਡੇ ਜਿਹੜੇ ਵਾਲ ਹੈ ਉਹ ਰੂਟਸ ਤੋਂ ਬਲੈਕ ਹੋਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ। ਇਹ ਮੈਂ ਕੀ ਕਹਿੰਦੀ ਪਈ, ਘੱਟ ਉਮਰ ਦੇ ਮੀਨਸ ਅੱਜ ਕੱਲ੍ਹ ਬੱਚਿਆਂ ਦੇ ਇੰਨੀਆਂ ਡੈਫੀਸ਼ੈਂਸੀਜ਼ ਹੋ ਗਈਆਂ, ਡੈਫੀਸ਼ੈਂਸੀਜ਼ ਦੀ ਵਜ੍ਹਾ ਨਾਲ ਬੱਚਿਆਂ ਦੇ ਬਹੁਤ ਪਹਿਲਾਂ ਹੀ ਜਿਹੜੇ ਵਾਲ ਚਿੱਟੇ ਹੋ ਜਾਂਦੇ ਆ। ਤਾਂ ਫਿਰ ਉਹ ਆਪਾਂ ਕਦੀ ਉੱਤੇ ਹਰੀ ਮਹਿੰਦੀ ਲਾਉਂਦੇ ਹਾਂ, ਕਦੀ ਕਲਰ ਲਾਉਣ ਲੱਗ ਜਾਂਦੇ, ਫਿਰ ਸਲੂਨਸ ਦੇ ਵਿੱਚ ਜਾ ਕੇ ਅਸੀਂ ਕਿੰਨੇ ਸਾਰੇ ਉਹ ਪ੍ਰੋਡਕਟ ਯੂਜ਼ ਕਰਾ ਦਿੰਦੇ ਹਾਂ ਔਰ ਵਾਲਾਂ ਦਾ ਨਾਸ ਜਿਹੜਾ ਮਾਰ ਲੈਂਦੇ ਹੈਗੇ ਆ। ਸੋ ਮੈਂ ਬੜੀ ਸਿੰਪਲ ਔਰ ਦੇਸੀ ਭਾਸ਼ਾ 'ਚ ਤੁਹਾਨੂੰ ਦੱਸ ਰਹੀ ਹਾਂ, ਵਾਲਾਂ ਦਾ ਆਪਾਂ ਨਾਸ ਮਾਰ ਲੈਂਦੇ ਹਾਂ। ਸੋ ਇੱਦਾਂ ਨਾ ਕਰੋ। ਆਯੁਰਵੈਦਿਕ ਚੀਜ਼ਾਂ ਜਿਹੜੀਆਂ ਮੈਂ ਕੁਝ ਤੁਹਾਨੂੰ ਰੈਕਮੈਂਡ ਕਰਦੀ ਹਾਂ, ਕਿਸੇ ਵਜ੍ਹਾ ਨਾਲ ਕਰਦੀ ਹਾਂ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਇਹ ਚੀਜ਼ਾਂ ਦੇ ਵਿੱਚ ਵਾਕਈ ਅਸਰ ਹੈਗਾ, ਠੀਕ ਹੈ। ਜਿੱਦਾਂ ਸਾਇੰਟਿਸਟ ਕਿਸੇ ਚੀਜ਼ਾਂ 'ਤੇ ਪ੍ਰੋਪਰ ਸਰਚ ਕਰਦੇ ਹੈ, ਸੇਮ ਐਜ਼ ਮੇਰੀ ਸਰਚ ਵੀ ਇਹਨਾਂ ਚੀਜ਼ਾਂ 'ਤੇ ਆਲ ਟਾਈਮ ਰਹਿੰਦੀ ਹੈ ਔਰ ਜੋ ਮੈਂ ਬੈਟਰ ਟੂ ਬੈਟਰ ਤੁਹਾਡੇ ਤੱਕ ਲਿਆ ਸਕਦੀ ਹਾਂ ਔਰ ਮੈਂ ਇਹ ਨਹੀਂ ਹੈ ਕਿ ਇਕੱਲਾ ਤੁਹਾਡੇ ਤੱਕ ਹੀ ਲੈ ਕੇ ਆ ਜਾਂਦੀ ਹਾਂ, ਠੀਕ ਹੈ। ਮੈਂ ਇਹਨੂੰ ਖੁਦ ਵੀ ਜਿੱਥੇ ਜਿੱਥੇ ਮੈਨੂੰ ਲੱਗਦਾ ਮੇਰੀ ਫੈਮਿਲੀ 'ਤੇ ਜਾਂ ਖੁਦ 'ਤੇ ਜਿਹੜੀ ਜਿਹੜੀ ਚੀਜ਼ਾਂ ਜਾਂ ਡੈਫੀਸ਼ੀਐਂਸੀਜ਼ ਹੁੰਦੀਆਂ, ਮੈਂ ਉਹਨਾਂ ਨੂੰ ਕੰਪਲੀਟ ਕਰਦੀ ਹਾਂ ਐਂਡ ਦੇ ਰਿਜ਼ਲਟ ਬੈਟਰ, ਅਤੇ ਫਿਰ ਮੈਂ ਤੁਹਾਡੇ ਤੱਕ ਇਹਨੂੰ ਲੈ ਕੇ ਆਉਂਦੀ ਹਾਂ। ਸੋ ਮੈਨੂੰ ਲੱਗਦਾ ਤੁਸੀਂ ਸਾਰੇ ਸ਼ਾਇਦ ਮੇਰੇ 'ਤੇ ਅਗਰ ਫੇਥ ਕਰਦੇ ਹੋ ਅਤੇ ਉਸ ਕੁਦਰਤ 'ਤੇ ਫੇਥ ਕਰਦੇ ਹੋ, ਤਾਂ ਜ਼ਰੂਰ ਇਹਨਾਂ ਚੀਜ਼ਾਂ ਨੂੰ ਜਿਹੜਾ ਆਪਾਂ ਕੀ ਕਰਦੇ ਹਾਂ, ਆਪਾਂ ਮਾਰਕੀਟ ਦੇ ਵਿੱਚ ਜਾ ਕੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਦੀਆਂ ਚੀਜ਼ਾਂ ਲੈਣਾ ਪਸੰਦ ਕਰਦੇ ਹਾਂ, ਜਦ ਕਿ ਉਹਨਾਂ ਵਿੱਚ ਕਿੰਨੇ ਸਾਰੇ ਪ੍ਰੀਜ਼ਰਵੇਟਿਵਸ ਔਰ ਕੈਮੀਕਲਸ ਹੁੰਦੇ ਆ। ਉਹ ਕੁਛ ਟਾਈਮ ਤਾਂ ਸਾਨੂੰ ਵਧੀਆ ਰਿਅਲਾਈਜ਼ ਕਰਾਉਂਦੇ ਆ ਕਿ ਹਾਂ, ਅੱਛਾ ਲੱਗ ਰਿਹਾ, ਸਭ ਕੁਛ ਠੀਕ ਹੈ। ਕੁਛ ਟਾਈਮ ਬਾਅਦ ਫਿਰ ਉਹ ਕੀ ਹੈਗੀ ਆ, ਸਾਡੇ ਜਿਹੜੇ ਆਪਾਂ ਕਹਿੰਦੇ ਨਾ ਇੰਟਰਨਲੀ ਪ੍ਰੋਬਲਮਸ ਦੇਣ ਲੱਗ ਜਾਂਦੇ ਆ, ਠੀਕ ਹੈ। ਹੁਣ ਅਗਰ ਤੁਸੀਂ ਇਹ ਕਹਿੰਦੇ ਹੋ ਕਿ ਹਰੀ ਮਹਿੰਦੀ ਤਾਂ ਹਰੀ ਮਹਿੰਦੀ ਆ, ਉਹਦੇ ਵਿੱਚ ਕੀ ਨੁਕਸਾਨ? ਉਹਦੇ ਵਿੱਚ ਕਿਉਂ ਨੁਕਸਾਨ ਨਹੀਂ ਹੈ? ਤੁਹਾਡੇ ਸਿਰ ਦੀਆਂ ਜਿਹੜੀਆਂ ਪੋਰਸ ਹੈ, ਉਹਦੇ ਅੰਦਰ ਜਿਹੜੀ ਉਹਦੀ ਡਰਾਈਨੈਸ ਜਾਂਦੀ ਹੈ, ਫਿਰ ਤੁਹਾਡੀ ਸਕਿਨ 'ਤੇ ਐਲਰਜੀ ਸ਼ੁਰੂ ਹੋ ਜਾਂਦੀ ਹੈ, ਹੱਥਾਂ ਪੈਰਾਂ 'ਤੇ ਖਾਰਿਸ਼ ਸ਼ੁਰੂ ਹੋ ਜਾਂਦੀ ਹੈ। ਜਿਹੜੇ ਲੋਕੀ ਕਲਰ ਲਾਉਂਦੇ ਆ, ਮੈਂ ਕਿੰਨਾ ਮਨਾ ਕਰਦੀ ਹਾਂ ਕਿ ਹੇਅਰ ਕਲਰਸ ਨਾ ਲਗਾਓ, ਕਿਉਂਕਿ ਉਹਦੇ ਨਾਲ ਪੋਰਸ ਰਾਹੀਂ ਜਦੋਂ ਬਲੱਡ ਦੇ ਵਿੱਚੋਂ ਕੈਮੀਕਲਸ ਜਾਂਦੇ ਆ, ਤੁਹਾਡੇ ਬਲੱਡ ਦੇ ਵਿੱਚ ਇਨਫੈਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਤੁਹਾਡੀ ਸਕਿਨ 'ਤੇ ਆ ਜਾਂਦੀ, ਫਿਰ ਤੁਹਾਨੂੰ ਰੈਸ਼ਿਜ਼ ਹੋਣੇ ਸ਼ੁਰੂ ਹੋ ਜਾਂਦੇ, ਫਿਰ ਤੁਹਾਨੂੰ ਸਕਿਨ ਐਲਰਜੀ ਸ਼ੁਰੂ ਹੋ ਜਾਂਦੀ ਹੈ, ਫਿਰ ਤੁਸੀਂ ਇੰਗਲਿਸ਼ ਦਵਾਈਆਂ ਸ਼ੁਰੂ ਕਰ ਦਿੰਦੇ, ਐਲੋਪੈਥੀ ਸ਼ੁਰੂ ਕਰ ਦਿੰਦੇ, ਫਿਰ ਤੁਹਾਨੂੰ ਫਰਕ ਨਹੀਂ ਪੈਂਦਾ, ਫਿਰ ਇਨ ਦਾ ਐਂਡ ਪਤਾ ਨਹੀਂ ਕੀ ਕੁਛ ਪ੍ਰੋਬਲਮ ਸਾਨੂੰ ਲੱਗ ਜਾਂਦੀ ਹੈ। ਸੋ ਇਹ ਚੀਜ਼ਾਂ ਨਾ ਹੋਣ, ਇਸੀ ਕਰਕੇ ਮੈਂ ਵਾਰ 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 ਬੋਲਦੀ ਹਾਂ, ਕਿਉਂਕਿ ਮੈਂ ਤੁਹਾਨੂੰ ਆਪਣੀ ਫੈਮਿਲੀ ਹੀ ਸਮਝਦੀ ਹਾਂ ਜਿਹੜੇ ਲੋਕੀ ਮੈਨੂੰ ਸੁਣ ਰਹੇ ਹੈ, ਠੀਕ ਹੈ। ਮੈਂ ਇਹ ਨਹੀਂ ਸੋਚ ਰਹੀ ਕਿ ਮੈਂ ਕਿਸੇ ਨੂੰ ਜਸਟ ਕੋਈ ਚੀਜ਼ ਪ੍ਰਮੋਟ ਕਰ ਰਹੀ ਹਾਂ, ਮੈਂ ਇਹ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰ ਰਹੀ, ਠੀਕ ਹੈ। ਇਹ ਚੀਜ਼ਾਂ ਨੇ ਮੈਨੂੰ ਅਸਰ ਦਿੱਤਾ, ਇਸ ਕਰਕੇ ਮੈਂ ਇਹਨਾਂ ਨੂੰ ਦੱਸ ਰਹੀ ਹਾਂ। ਮੈਨੂੰ ਕਿਹੜਾ ਇਹਨਾਂ ਦੇ ਪਿੱਛੇ ਕੋਈ, ਅਗਰ ਆਪਾਂ ਗੱਲ ਕਰੀਏ ਕਿ ਮੈਨੂੰ ਕਿਸੇ ਨੇ ਕਿਹਾ ਕਿ ਹਾਂਜੀ, ਤੁਸੀਂ ਇਹਨੂੰ ਪ੍ਰਮੋਟ ਕਰੋ ਤਾਂ ਇਹ ਬਿਜ਼ਨਸ ਹੈ, ਉਹ ਬਿਜ਼ਨਸ ਹੈ, ਨੋ ਬਿਜ਼ਨਸ। ਮੈਨੂੰ ਕਿਸੇ ਨੇ ਕੋਈ ਵੀ ਚੀਜ਼ ਪ੍ਰਮੋਟ ਕਰਨ ਲਈ ਨਹੀਂ ਕਿਹਾ। ਇਹ ਮੈਂ ਖੁਦ ਆਪਣੇ ਰਿਵਿਊਜ਼ ਤੁਹਾਡੇ ਨਾਲ ਸ਼ੇਅਰ ਕਰ ਰਹੀ, ਕਿਉਂਕਿ ਮੈਂ ਸੋਚ ਰਹੀ ਹਾਂ ਅਗਰ ਇਹ ਚੀਜ਼ਾਂ ਵਾਕਈ ਮੈਨੂੰ ਫਰਕ ਦੇ ਸਕਦੀਆਂ ਜਾਂ ਅਲੱਗ-ਅਲੱਗ ਸਕਿਨ ਟੋਨਸ 'ਤੇ ਫਰਕ ਦੇ ਸਕਦੀ ਹੈ, ਤਾਂ ਫਿਰ why not ਕਿ ਮੈਂ ਇਹਨਾਂ ਨੂੰ ਤੁਹਾਡੇ ਤੱਕ ਪਹੁੰਚਾਵਾਂ, ਠੀਕ ਹੈ। ਕਿਉਂਕਿ ਆਪਣੇ ਵਰਗਾ ਸਭ ਨੂੰ ਸਮਝੂਗੇ ਨਾ, ਤਾਂ ਫੇਰ ਹੀ ਇਸ ਦੁਨੀਆ ਦਾ ਭਲਾ ਹੋ ਸਕਦਾ। ਜੇ ਆਪਾਂ ਇਹ ਸੋਚਾਂਗੇ ਅਸੀਂ ਖਾਈਏ ਵਧੀਆ ਅਤੇ ਦੂਜੇ ਨੂੰ ਅਸੀਂ ਦੇਈ ਜਾਈਏ ਜੋ ਵੀ ਆਉਂਦਾ ਪਿਆ ਠੀਕ ਹੈ, ਇੱਦਾਂ ਨਹੀਂ ਹੁੰਦਾ। ਜੇ ਕਿਤੇ ਦਸ ਵੀਹ ਵੀਹ ਪੰਜਾਹ ਸੌ ਰੁਪਈਆ ਖਰਚਣਾ ਐਕਸਟਰਾ ਪੈ ਵੀ ਜਾਵੇ ਤਾਂ ਖਰਚੋ ਆਪਣੇ ਸਿਹਤ ਲਈ, ਆਪਣੇ ਬੱਚਿਆਂ ਲਈ, ਆਪਣੀ ਫੈਮਿਲੀ ਲਈ ਔਰ ਆਪਣੇ ਆਪ ਲਈ, ਠੀਕ ਹੈ। ਸੋ I hope ਤੁਹਾਨੂੰ ਇਹ ਜਿਹੜੇ ਤਿੰਨ ਬਾਕਸਿਸ ਅੱਜ ਮੈਂ ਫੋਰ hair oils ਸ਼ੋ ਕੀਤੇ ਆ, ਤੁਹਾਨੂੰ ਪਸੰਦ ਆਏ ਹੋਣਗੇ। ਫੋਰ ਆਰਡਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ ਫਿਰ ਤੋਂ six two eight three zero nine eight double three two. And thank you very much YouTube and Instagram people ਜਾਂ ਜੋ ਵੀ ਲੋਕੀ ਮੈਨੂੰ ਦੇਖਦੇ ਹੈਗੇ ਹੈ ਔਰ ਉਹਨਾਂ ਨੂੰ ਅਸਰ ਹੋ ਰਿਹਾ, ਰਿਕਵਰ ਹੋ ਰਿਹਾ। Thank you very much, I appreciate you and thank you. ਤੁਸੀਂ ਮੈਨੂੰ ਇੰਨੀ ਰਿਸਪੈਕਟ ਕਰਦੇ ਹੋ ਔਰ ਮੇਰਾ ਕਿਹਾ ਮੰਨਦੇ ਹੋ ਔਰ ਆਪਣੇ ਡਿਸੀਜ਼ਸ ਨੂੰ ਕਵਰ ਕਰਦੇ ਹੋ। ਇਸ ਤੋਂ ਵੱਡੀ ਖੁਸ਼ੀ ਜਿਹੜੀ ਹੈ ਨਹੀਂ ਹੋ ਸਕਦੀ। ਐਂਡ ਮੇਰੇ ਨਾਲ ਨਾਲ ਉਹ ਕੁਦਰਤ, ਉਹ ਰੱਬ ਵੀ ਬਹੁਤ ਖੁਸ਼ ਹੈ ਕਿ ਤੁਸੀਂ ਸਾਰੇ ਆਪਣੇ ਡਿਸੀਜ਼ਸ ਤੋਂ ਕਵਰ ਅਪ ਕਰ ਰਹੇ ਹੋ। So thank you very much and ਸਤਿ ਸ਼੍ਰੀ ਅਕਾਲ ਜੀ।